ਇਹ ਹੈ ਜੀ ਇੱਕ ਤਰ੍ਹਾਂ ਦੀ ਗੁਫਾ ਹੀ ਆ ਜਿੱਥੋਂ ਪਾਣੀ ਆ ਰਿਹਾ। ਮੈਂ ਅੱਗੇ ਤੱਕ ਜਾ ਕੇ ਦੇਖਿਆ, ਅੱਗੇ ਇੱਕ ਗੁਫਾ ਹੀ ਆ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ, ਜਿੱਥੋਂ ਪਾਣੀ ਆ ਰਿਹਾ। ਪਿੱਛੇ ਉੱਚੀਆਂ ਉੱਚੀਆਂ ਪਹਾੜੀਆਂ ਆ ਤੇ ਉਧਰੋਂ ਪਾਣੀ ਆ ਰਿਹਾ। ਕਿ ਵਾਕਈ ਇਸ ਨੂੰ ਲੋਕਾਂ ਦਾ ਕਹਿਣਾ ਹੀ ਨਹੀਂਗਾ, ਇਹ ਵਾਕਈ ਜੀ ਸੱਚ ਹੈ। ਇਹ ਜਿਹੜਾ ਪਾਣੀ ਆ ਇੱਕਦਮ ਠੰਡਾ ਪਾਣੀ ਆ, ਬਹੁਤ ਜ਼ਿਆਦਾ ਠੰਡਾ ਪਾਣੀ ਆ।
ਥੱਲੇ ਇੱਕ ਪਿੰਡ ਪੈਂਦਾ ਕੁੰਤੀਪੁਰ ਉੱਥੇ ਜਿਹੜੇ ਹੈਗੇ ਉਹਨਾਂ ਨੇ ਆਪਣੇ ਅਸਤਰ ਸ਼ਸਤਰ ਰੱਖੇ।
ਜੀ, ਹਾਂਜੀ।
ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਪਿਆਸ ਲੱਗੀ ਤੇ ਉਹਨਾਂ ਨੇ ਮਤਲਬ ਕਿ ਤੀਰ ਮਾਰਿਆ, ਜਿਹੜਾ ਕਿ ਹੈਗਾ ਉੱਥੇ ਵੀ ਪਾਣੀ ਦਾ ਸੋਮਾ ਨਿਕਲਿਆ ਔਰ ਇਸ- ਇੱਥੇ ਵੀ ਸਾਡੇ ਪਿੰਡ ਪੁਹਾਰੀ ਦੇ ਵਿੱਚ ਜਿਹੜਾ ਹੈਗਾ।
ਨਹੀਂ, ਜਿੱਥੇ ਉਹਨੇ ਪਾਂਡਵਾਂ ਨੇ ਤੀਰ ਮਾਰਿਆ ਉੱਥੇ ਪਾਣੀ ਦਾ ਚਸ਼ਮਾ ਵਗਿਆ ਨਾ ਇੱਕ ਤਰ੍ਹਾਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Robby Ginni Vlogs ਤੇ ਮੈਂ ਤੁਹਾਡਾ ਤਹਿ ਦਿਲ ਤੋਂ ਸਵਾਗਤ ਕਰਦਾ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਨਵਾਂ ਬਲੌਗ ਲੈ ਕੇ ਆ ਰਹੇ ਹਾਂ। ਇਸ ਬਲੌਗ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਸਾਡੇ Hoshiarpur ਦੇ ਸੰਘਣੇ ਜੰਗਲਾਂ ਵਿੱਚ ਇੱਕ ਪੰਜ ਹਜ਼ਾਰ ਸਾਲ ਪੁਰਾਣਾ ਮੰਦਿਰ ਆ। ਲੋਕਾਂ ਦਾ ਕਹਿਣਾ ਕਿ ਇਹ ਮੰਦਿਰ ਪਾਂਡਵਾਂ ਦੇ ਟਾਈਮ ਦਾ ਆ, ਮਹਾਭਾਰਤ ਦੇ ਟਾਈਮ ਦਾ ਮੰਦਿਰ ਆ। ਤੇ ਉੱਥੇ ਕਹਿੰਦੇ ਇੱਕ ਖੂਹ ਵੀ ਆ ਜਿਹੜਾ ਕਿ ਪਾਂਡਵਾਂ ਨੇ ਹੀ ਤਿਆਰ ਕਰਵਾਇਆ ਸੀਗਾ। ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ, ਅਸੀਂ ਤੁਹਾਨੂੰ ਮੰਦਿਰ ਤੱਕ ਲੈ ਕੇ ਜਾਵਾਂਗੇ, ਤੁਹਾਨੂੰ ਖੂਹ ਵੀ ਦਿਖਾਵਾਂਗੇ। ਤੇ ਮੈਂ ਰਿਕੁਐਸਟ ਕਰਦਾ ਕਿ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹਨਾਂ ਵੀਰਾਂ ਭੈਣਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਧੰਨਵਾਦ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਮੈਂ ਰਿਕੁਐਸਟ ਕਰੂੰਗਾ ਕਿ ਸਾਡੇ ਚੈਨਲ ਨੂੰ ਇੱਕ ਵਾਰ ਸਬਸਕ੍ਰਾਈਬ ਜ਼ਰੂਰ ਕਰਨ, ਵੀਡੀਓ ਨੂੰ ਲਾਈਕ ਕਰਨ ਤੇ ਕਮੈਂਟ ਕਰਕੇ ਦੱਸਿਓ ਇਹ ਤੁਹਾਨੂੰ ਲੋਕੇਸ਼ਨ ਕਿੱਦਾਂ ਦੀ ਲੱਗੀ। ਤੇ ਮੈਂ ਇਸ ਮੰਦਿਰ ਦਾ ਪੂਰਾ ਐਡਰੈਸ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਜਾਂ ਤਾਂ ਵੀਡੀਓ ਦੇ ਲਾਸਟ ਵਿੱਚ ਜ਼ਰੂਰ ਦੱਸੂੰਗਾ। ਹਾਂਜੀ, ਤੇ ਅਸੀਂ ਹੁਣ ਮੰਦਿਰ ਦੇ ਕੋਲ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਆ ਸਾਹਮਣੇ ਮੰਦਿਰ ਦਾ ਬੋਰਡ ਲੱਗਾ ਹੈ, ਤ੍ਰਿਕਾਲਦਰਸ਼ੀ ਵਾਣ ਗੰਗਾ ਸ਼ਿਵ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ। ਹੁਣ ਅਸੀਂ ਮੰਦਿਰ ਚੱਲਦੇ ਹਾਂ ਤੇ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਮੰਦਿਰ। ਜਿਹੜੀ ਆਪਾਂ ਖੂਹ ਦੀ ਗੱਲ ਕੀਤੀ ਸੀ ਉਹ ਖੂਹ ਵੀ ਦੇਖਾਂਗੇ, ਤੇ ਜੇ ਸਾਨੂੰ ਉੱਥੇ ਕੋਈ ਮੰਦਿਰ 'ਚ ਪੁਜਾਰੀ ਜਾਂ ਕੋਈ ਸੇਵਾਦਾਰ ਜਾਂ ਕੋਈ ਪਬਲਿਕ ਆਮ ਲੋਕ ਮਿਲਦੇ ਆ, ਅਸੀਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਇਹ ਰਿਹਾ ਜੀ ਮੰਦਿਰ। ਮੰਦਿਰ ਦਾ ਨਾਮ ਹੈਗਾ ਪ੍ਰਾਚੀਨ ਵਾਣ ਗੰਗਾ, ਵਾਣ ਗੰਗਾ ਸ਼ਿਵ ਮੰਦਿਰ ਹੈ ਜੀ ਇਹ। ਆਇਓ ਨੀਚੇ, ਧਿਆਨ ਨਾਲ ਆਇਓ। ਤੁਸੀਂ ਦੇਖ ਸਕਦੇ ਆ ਇਹ ਜਿਹੜਾ ਮੰਦਿਰ ਆ ਇੱਕਦਮ ਖੱਡ ਦੇ ਵਿੱਚ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਚਾਰੋਂ ਪਾਸੇ ਇੱਕ ਵਾਰ ਦਿਖਾ ਦਿਓ। ਇਹ ਮੰਦਿਰ ਖੱਡ ਦੇ ਵਿੱਚ ਬਣਿਆ ਜੀ, ਸਾਈਡਾਂ ਤੇ ਉੱਚੀ ਉੱਚੀਆਂ ਪਹਾੜੀਆਂ ਤੇ ਖੱਡ ਦੇ ਵਿੱਚ ਸਥਿਤ ਮੰਦਿਰ, ਬਿਲਕੁਲ ਸਨਾਟਾ ਹੀ ਇੱਥੇ। ਇਹ ਮੈਂ ਮੈਨੂੰ ਸੀਗਾ, ਮੈਂ ਕਿਹਾ ਕੋਈ ਮੰਦਿਰ 'ਚ ਪੁਜਾਰੀ ਜਾਂ ਕੋਈ ਆਮ ਲੋਕ ਜਾਂ ਸੇਵਾਦਾਰ ਵਗੈਰਾ ਹੋਊਗਾ, ਕੋਈ ਗੱਲਬਾਤ ਕਰਾਂਗੇ, ਬਟ ਸਾਨੂੰ ਇੱਥੇ ਫਿਲਹਾਲ ਕੋਈ ਨਹੀਂ ਮਿਲਿਆ। ਉਮੀਦ ਕਰਦਾ ਸਾਨੂੰ ਪਿੰਡ ਵਾਸੀ ਮਿਲੂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਚਲੋ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਮੰਦਿਰ ਨਜ਼ਦੀਕ ਤੋਂ ਦਿਖਾ ਦਵਾਂ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖੋ ਜੀ, ਖੂਹੀ ਜਿਹੀ ਆ, ਤੇ ਆਹ ਇੱਕ ਰਸਤਾ ਬਣਿਆ ਹੋਇਆ ਜਿੱਧਰ ਦੀ ਪਾਣੀ ਆਂਦਾ। ਆਇਓ ਥੋੜਾ ਨੀਚੇ ਆ ਜਾਓ। ਆ ਤੁਸੀਂ ਦੇਖ ਸਕਦੇ ਆ, ਆ ਪਾਣੀ ਉਧਰੋਂ ਪਾਣੀ ਆ ਰਿਹਾ ਆ, ਮੇਰੇ ਖਿਆਲ ਨਾਲ ਉਧਰ ਪਹਾੜੀ, ਇਹ ਸਾਰਾ ਜਿਹੜਾ ਪਾਣੀ ਹੈ ਪਹਾੜਾਂ ਦਾ ਪਾਣੀ ਆ। ਮੈਂ ਹੁਣ ਇੱਕ ਵਾਰ ਇਧਰੋਂ ਤੁਹਾਨੂੰ ਨਿਗਾਹ ਮਾਰਨਾ ਕਿ ਇਹ ਪਾਣੀ ਆ ਕਿੱਥੋਂ ਰਿਹਾ ਆ। ਜਿੱਥੇ ਤੱਕ ਮੈਨੂੰ ਲੱਗਦਾ ਇਹ ਜਿਹੜਾ ਪਾਣੀ ਹੈ ਇਹ ਪਹਾੜਾਂ ਦਾ ਪਾਣੀ ਆ, ਰਸਤੇ ਬਣੇ ਹੋਏ ਆ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਥੋੜਾ ਅੱਗੇ ਜਾ ਕੇ ਤੁਹਾਨੂੰ ਦਿਖਾਉਣ ਦੀ। ਇਹ ਜਿੱਧਰੋਂ ਪਾਣੀ ਆ ਰਿਹਾ ਆ, ਇਹ ਰਸਤਾ ਜਿਹੜਾ ਬਹੁਤ ਬਰੀਕ ਰਸਤਾ ਆ, ਬਹੁਤ ਭੀੜਾ ਭੀੜਾ ਰਸਤਾ ਆ। ਮੈਂ ਕੋਸ਼ਿਸ਼ ਕਰਦਾ, ਮੈਂ ਜ਼ਿਆਦਾ ਅੱਗੇ ਤਾਂ ਨਹੀਂ ਜਾ ਸਕਦਾ, ਪਰ ਜਿੰਨਾ ਅੱਗੇ ਜਾ ਸਕਦਾ ਮੈਂ ਤੁਹਾਨੂੰ ਇੱਕ ਵਾਰ ਜਾ ਕੇ ਜ਼ਰੂਰ ਦਿਖਾਊਂਗਾ। ਤੁਸੀਂ ਦੇਖ ਸਕਦੇ ਆ ਸੰਘਣੇ ਜੰਗਲਾਂ ਵਿੱਚ ਖੱਡ ਦੇ ਵਿੱਚ ਪਾਣੀ ਆ ਰਿਹਾ ਆ। ਇਹ ਪਾਣੀ ਪਹਾੜਾਂ ਦਾ ਆ। ਜ਼ਿਆਦਾ ਅੱਗੇ ਤਾਂ ਮੈਂ ਨਹੀਂ ਜਾ ਸਕਦਾ ਕਿਉਂਕਿ ਰਸਤਾ ਭੀੜਾ ਆ। ਇੱਕ ਤਰ੍ਹਾਂ ਦੀ ਗੁਫਾ ਕਹਿ ਸਕਦੇ ਹਾਂ ਆਪਾਂ, ਇਹ ਹੈਗੀ ਇੱਕ ਤਰ੍ਹਾਂ ਦੀ ਗੁਫਾ ਹੀ ਆ। ਤੇ ਹੁਣ ਅਸੀਂ ਜਿੰਨਾ ਹੋ ਸਕੇ ਅੱਗੇ ਜਾ ਕੇ ਟਰਾਈ ਕਰਦੇ ਹਾਂ ਕਿ ਪਾਣੀ ਕਿੱਥੋਂ ਆ ਰਿਹਾ ਆ। ਐਕਚੁਅਲੀ ਰਸਤਾ ਹੈਗਾ ਖਰਾਬ ਤੇ ਅਸੀਂ ਜ਼ਿਆਦਾ ਅੱਗੇ ਨਹੀਂ ਜਾ ਸਕਦੇ। ਇਹ ਹੈ ਜੀ ਇੱਕ ਤਰ੍ਹਾਂ ਦੀ ਗੁਫਾ ਹੀ ਆ ਜਿੱਥੋਂ ਪਾਣੀ ਆ ਰਿਹਾ। ਮੈਂ ਅੱਗੇ ਤੱਕ ਜਾ ਕੇ ਦੇਖਿਆ, ਅੱਗੇ ਇੱਕ ਗੁਫਾ ਹੀ ਆ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ, ਜਿੱਥੋਂ ਪਾਣੀ ਆ ਰਿਹਾ। ਪਿੱਛੇ ਉੱਚੀਆਂ ਉੱਚੀਆਂ ਪਹਾੜੀਆਂ ਆ ਤੇ ਉਧਰੋਂ ਪਾਣੀ ਆ ਰਿਹਾ ਆ। ਮੈਂ ਜ਼ਿਆਦਾ ਅੱਗੇ ਤਾਂ ਨਹੀਂ ਜਾ ਸਕਿਆ ਕਿਉਂਕਿ ਅੱਗੇ ਹਨੇਰਾ ਆ ਤੇ ਮੈਂ ਐਕਚੁਅਲੀ ਫਲੈਸ਼ ਟੋਰਚ ਨਹੀਂ ਲੈ ਕੇ ਆਇਆ ਆਪਣੀ। ਜੇ ਮੇਰੇ ਕੋਲ ਟੋਰਚ ਹੁੰਦੀ ਫਲੈਸ਼ ਵਾਲੀ ਤੇ ਮੈਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦਾ, ਬਟ ਆਪਾਂ ਰਿਸਕ ਵੀ ਨਹੀਂ ਲੈਣਾ ਚਾਹੁੰਦੇ ਕਿਉਂਕਿ ਬਰਸਾਤਾਂ ਦੇ ਦਿਨ ਆ, ਹੋ ਸਕਦਾ ਕੋਈ ਜੰਗਲੀ ਜੀਵ ਜੰਤੂ ਉੱਥੇ ਹੋ ਸਕਦੇ ਆ। ਤੇ ਆਪਾਂ ਜ਼ਿਆਦਾ ਅੱਗੇ ਨਹੀਂ ਜਾਂਦੇ ਹੋਏ ਤੁਹਾਨੂੰ ਅਸੀਂ ਮੰਦਿਰ ਦੇ ਦਰਸ਼ਨ ਕਰਵਾ ਦਿੰਦੇ ਆ। ਹਾਂਜੀ, ਤੇ ਹੁਣ ਅਸੀਂ ਉੱਪਰ ਮੰਦਿਰ ਦੇ ਦਰਸ਼ਨ ਕਰਨ ਚੱਲਦੇ ਆਂ ਤੇ ਤੁਹਾਨੂੰ ਵੀ ਦਿਖਾਉਂਦੇ ਆ ਮੰਦਿਰ। ਤੇ ਆਪਾਂ ਇੱਥੇ ਆਪਣੇ ਬੂਟ ਲਾ ਲੈਂਦੇ ਆ ਤੇ ਹੁਣ ਅਸੀਂ ਇਸ ਤੋਂ ਬਾਅਦ ਚੱਲਦੇ ਆਂ ਮੰਦਿਰ 'ਚ। ਆਇਓ ਚੱਲੀਏ ਮੰਦਿਰ। ਓਮ ਨਮः ਸ਼ਿਵਾਏ। ਤੁਸੀਂ ਦੇਖ ਸਕਦੇ ਆ ਇੱਥੇ ਸ਼ਿਵਲਿੰਗ ਬਣਿਆ ਹੋਇਆ ਆ। ਸ਼ਿਵਲਿੰਗ ਬਣਾਇਆ ਜੀ ਇੱਥੇ, ਨੰਦੀ ਮਹਾਰਾਜ ਦੀ ਛੋਟੀ ਮੂਰਤੀ ਬਣੀ ਹੋਈ ਆ। ਇਹ ਹੈ ਜੀ ਮੰਦਿਰ ਤੇ ਇਹ ਮੰਦਿਰ ਦਾ ਆਲਾ ਦੁਆਲਾ ਆ। ਮੰਦਿਰ ਵਧੀਆ ਬਣਾਇਆ, ਸੋਹਣਾ ਮੰਦਿਰ ਬਣਾਇਆ ਹੈ, ਬਟ ਇਸ ਟਾਈਮ ਸਾਨੂੰ ਇੱਥੇ ਕੋਈ ਪੁਜਾਰੀ ਨਹੀਂ ਮਿਲਿਆ ਜਾਂ ਕੋਈ ਸੇਵਾਦਾਰ ਨਹੀਂ ਮਿਲੇ ਸਾਨੂੰ ਇੱਥੇ ਦੇ। ਮੈਂ ਅੰਦਰੋਂ ਨਿਗਾਹ ਕਰਾ ਦਿੰਦਾ। ਇਹ ਹੈ ਜੀ ਮੰਦਿਰ, ਅੰਦਰ ਸ਼ਿਵਲਿੰਗ ਹੈ ਜੀ।
ਕਾਫੀ ਪੁਰਾਣਾ ਮੰਦਿਰ ਦੱਸਿਆ ਜਾ ਰਿਹਾ ਹੈ। ਹਾਂਜੀ, ਤੇ ਜਿੱਦਾਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਇਸ ਪੁਰਾਣੇ ਮੰਦਿਰ ਚ ਆਏ ਸੀਗੇ ਤੇ ਸਾਨੂੰ ਭਾਜੀ ਹੋਣੀ ਮਿਲੇ ਆ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਦੱਸਾਂਗੇ ਇਸ ਪੂਰੇ ਮੰਦਿਰ ਦਾ ਇਤਿਹਾਸ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਭਾਜੀ, ਆਪਾਂ Hoshiarpur ਤੋਂ ਆਏ ਹਾਂ ਜੀ, ਤੇ ਸਾਨੂੰ ਕੁਝ ਇਸ ਮੰਦਿਰ ਬਾਰੇ ਜਾਣਕਾਰੀ ਦਿਓ ਜੋ ਤੁਹਾਨੂੰ ਪਤਾ ਆ।
ਜੀ। ਮੰਦਰ ਦੀ ਜਾਣਕਾਰੀ ਇਸ ਤਰ੍ਹਾਂ ਹੈਗੀ ਜੀ, ਆਹ ਜਿਹੜਾ ਮੰਦਰ ਹੈਗਾ ਮਤਲਬ ਕਿ ਕੌਰਵ ਔਰ ਪਾਂਡਵਾਂ ਦਾ ਜਦੋਂ ਮਤਲਬ ਕਿ ਉਹਨਾਂ ਦਾ ਅਮ, ਯੁੱਧ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਅਗਿਆਤਵਾਸ ਮਿਲਿਆ ਗਿਆ, ਉਹਦੇ ਵਿੱਚ ਜਿਹੜਾ ਉਹਨਾਂ ਨੇ ਅਗਿਆਤਵਾਸ ਸੀਗਾ ਇਹ ਸਾਡੇ ਕੰਢੀ ਏਰੀਏ ਵਿੱਚ ਉਹਨਾਂ ਬਤੀਤ ਕੀਤਾ ਹੈਗਾ।
ਜੀ ਜੀ। ਅਗਿਆਤਵਾਸ ਮਤਲਬ ਕਿ
ਅਗਿਆਤਵਾਸ ਮਤਲਬ ਕਿ ਜਿਹੜਾ ਕਿ ਉਹਨਾਂ ਨੂੰ ਮ, ਉਹਨਾਂ ਦਾ ਲਾਸਟ ਈਅਰ ਸੀਗਾ, ਲਾਸਟ ਟਾਈਮ ਸੀਗਾ ਜਿਹੜਾ ਜੀ ਉਹਨਾਂ ਦਾ, ਮਤਲਬ ਕਿ ਉਹ ਜਿਹੜਾ ਮਤਲਬ ਕਿ ਉਹਨਾਂ ਨੂੰ ਛੁਪ ਲੁਕ ਛੁਪ ਕੇ ਜਿਹੜਾ ਬਤੀਤ ਕਰਨਾ ਸੀਗਾ।
ਲਾਸਟ ਮਤਲਬ ਲਾਸਟ ਟਾਈਮ ਸੀਗਾ ਜਿਹੜਾ ਉਹਨਾਂ ਦੇ ਬਨਵਾਸ ਦਾ। ਜੀ ਜੀ। ਜੀ ਜੀ ਜੀ, ਠੀਕ ਹੈ ਜੀ।
ਤਾਂ ਉਸ ਟਾਈਮ ਦਾ ਜਿਹੜਾ ਹੈਗਾ ਆ ਜਿਹੜਾ ਹੈਗਾ ਸੋਮਾ ਪਾਣੀ ਦਾ ਚੱਲ ਰਿਹਾ ਹੈਗਾ, ਉਹ ਜਿਹੜੇ ਹੈਗੇ ਕੌਰਵ ਪਾਂਡਵ ਜਦੋਂ ਘੁੰਮਦੇ ਫਿਰਦੇ ਇਹਨਾਂ ਜੰਗਲਾਂ 'ਚ ਆਏ ਤੇ ਫਿਰ ਜਿਹੜਾ ਹੈਗਾ ਉਹ ਥੱਲੇ ਇੱਕ ਪਿੰਡ ਪੈਂਦਾ ਕੁੰਤੀਪੁਰ, ਉੱਥੇ ਜਿਹੜੇ ਹੈਗੇ ਉਹਨਾਂ ਨੇ ਆਪਣੇ ਅਸਤਰ ਸ਼ਸਤਰ ਰੱਖੇ।
ਜੀ ਜੀ ਜੀ। ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਪਿਆਸ ਲੱਗੀ ਤੇ ਉਹਨਾਂ ਨੇ ਮਤਲਬ ਕਿ ਤੀਰ ਮਾਰਿਆ, ਜਿਹੜਾ ਕਿ ਹੈਗਾ ਉੱਥੇ ਵੀ ਪਾਣੀ ਦਾ ਸੋਮਾ ਨਿਕਲਿਆ ਔਰ ਇਸ- ਇੱਥੇ ਵੀ ਸਾਡਾ ਪਿੰਡ ਪੁਹਾਰੀ ਦੇ ਵਿੱਚ ਜਿਹੜਾ ਹੈਗਾ।
ਨਹੀਂ, ਜਿੱਥੇ ਉਹਨੇ ਪਾਂਡਵਾਂ ਨੇ ਤੀਰ ਮਾਰਿਆ ਉੱਥੇ ਪਾਣੀ ਦਾ ਚਸ਼ਮਾ ਵਗਿਆ ਨਾ, ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਚਸ਼ਮਾ ਬੱਗੇ ਦਾ ਸੁਣਨ ਤੇ ਇਸ ਤਰ੍ਹਾਂ ਹੀ ਆਉਂਦਾ ਹੈਗਾ ਕਿ ਜਿੱਦਾਂ ਉੱਥੇ ਉਹਨਾਂ ਨੇ ਮਾਰਿਆ ਸੀਗਾ, ਉਹ ਜਿਹੜਾ ਤੀਰ ਸੀਗਾ ਉਹ ਇੱਥੇ ਆ ਕੇ ਵੀ ਨਿਕਲਿਆ ਤੇ ਆ ਵੀ ਸੋਮਾ ਜਿਹੜਾ ਪ੍ਰੋਪਰ ਉਸ ਟਾਈਮ ਦਾ ਜਿਹੜੇ ਹੈਗੇ ਕੁੰਤੀਪੁਰ ਚ ਔਰ ਇੱਥੇ ਚੱਲ ਰਹੇ ਹੈਗੇ ਆ।
ਅੱਛਾ, ਜਿਹੜਾ ਉਹਨਾਂ ਉੱਥੇ ਪਾਣੀ ਦੇਖਿਆ ਹੈ, ਉਹ ਉਸ ਟਾਈਮ ਦਾ ਤੀਰ ਮਾਰੇ ਕਰਕੇ ਪਾਣੀ ਉੱਥੋਂ ਵਗ ਰਿਹਾ ਨਾ।
ਹਾਂਜੀ, ਪਹਾੜੀ ਦੇ ਪਿੱਛੋਂ ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਟੋਟਲ ਪਹਾੜੀ ਹੈਗੀ ਪਿੱਛੇ, ਤੇ ਇੱਥੇ ਕੋਈ ਪਾਣੀ ਦੇ ਨਿਕਲਣ ਦਾ ਮਤਲਬ ਕਿ ਉਦਾਂ ਦਾ ਕੋਈ ਸਕੋਪ ਨਹੀਂ ਹੈਗਾ।
ਹਾਂ, ਸਕੋਪ ਨਹੀਂ ਹੈਗਾ, ਬਿਲਕੁਲ ਜੀ ਬਿਲਕੁਲ।
ਤੇ ਮਤਲਬ ਕਿ ਸਦੀਆਂ ਤੋਂ ਇਹ ਜਿਹੜਾ ਪਾਣੀ ਹੈਗਾ ਪ੍ਰੋਪਰ ਚੱਲ ਰਿਹਾ ਹੈਗਾ ਔਰ ਜਿਹੜਾ ਹੈਗਾ ਗਰਮੀਆਂ 'ਚ ਇਹ ਪਾਣੀ ਠੰਡਾ ਹੁੰਦਾ ਹੈਗਾ ਤੇ ਸਰਦੀਆਂ ਵਿੱਚ ਗਰਮ ਹੁੰਦਾ ਹੈ।
ਹਾਂਜੀ ਹਾਂਜੀ। ਤੁਹਾਡੇ ਕਹਿਣ ਦਾ ਮਤਲਬ ਜਿਹੜਾ ਪਾਣੀ ਹੈ ਗਰਮੀਆਂ 'ਚ ਠੰਡਾ ਤੇ ਸਰਦੀਆਂ 'ਚ ਗਰਮ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ, ਇਸੇ ਇਸੇ ਤਰ੍ਹਾਂ ਜੀ।
ਠੀਕ ਠੀਕ ਹੈ ਜੀ। ਤੇ ਹੋਰ ਇਸ ਮੰਦਿਰ ਬਾਰੇ ਕੀ ਜਾਣਦੇ ਤੁਸੀਂ?
ਜਾਣਕਾਰੀ ਤੇ ਦੇਖੋ ਜੀ ਇਹੀ ਹੈਗਾ ਕਿ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਮਤਲਬ ਕਿ ਇੱਥੇ ਜਿੱਦਾਂ ਹੁਣ ਸ਼ੁਰੂ ਤੋਂ ਉਹਨਾਂ ਸਾਨੂੰ ਜਿਸ ਤਰ੍ਹਾਂ ਦੱਸਿਆ ਸੀਗਾ, ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਸਾਨੂੰ ਫਿਰ ਅੱਗੇ ਜਿਹੜਾ ਹੈਗਾ ਇਸ ਇਤਿਹਾਸ ਬਾਰੇ ਜਿੰਨਾ ਕੁ ਅਸੀਂ ਜਾਣਦੇ, ਜਿੰਨਾ ਆਪਾਂ ਤੁਹਾਨੂੰ ਦੱਸਿਆ ਹੈਗਾ, ਤੇ ਬਾਕੀ ਲੋਕੀ ਜਿਹੜੇ ਜਾਣਦੇ ਹੈਗੇ ਕਿ ਮਤਲਬ ਇਹ ਪ੍ਰਾਚੀਨ ਜਗ੍ਹਾ ਹੈਗੀ ਆ, ਲੋਕੀ ਦੂਰ ਦੂਰ ਤੋਂ ਇੱਥੇ ਜਿਹੜੇ ਹੈਗੇ ਆ ਮਤਲਬ ਦਰਸ਼ਨ ਕਰਨ ਆਉਂਦੇ ਹੈਗੇ।
ਜੀ। ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨੀ ਜਾਣਕਾਰੀ ਦਿੱਤੀ, ਸ਼ੁਕਰੀਆ ਜੀ।
ਮਿਹਰਬਾਨੀ ਜੀ।
ਤੇ ਸਾਨੂੰ ਜਿੱਦਾਂ ਕਿ ਭਾਜੀ ਉਹਨਾਂ ਨੇ ਦੱਸਿਆ ਆ ਕਿ ਜਿਹੜਾ ਇਹ ਪਾਣੀ ਆ ਰਿਹਾ ਆ, ਇਹ ਚਸ਼ਮਾ ਜਿਹੜਾ ਵਗਦਾ ਪਿਆ ਆ, ਇਹ ਪਾਂਡਵਾਂ ਦੁਆਰਾ ਜਿੱਦਾਂ ਕਿ ਦੱਸਿਆ ਉਹਨਾਂ ਨੇ ਕਿ ਅਰਜੁਨ ਨੇ ਤੀਰ ਮਾਰਿਆ ਸੀਗਾ, ਅਰਜਨ ਨੇ ਤੀਰ ਮਾਰਿਆ ਸੀਗਾ ਤੇ ਉਹਦੇ ਉਹਦੇ ਨਾਲ ਤੀਰ ਵੱਜਣ ਨਾਲ ਜ਼ਮੀਨ ਚੋਂ, ਪਹਾੜੀ ਚੋਂ ਕਹਿ ਸਕਦੇ ਹਾਂ ਕਿ ਪਾਣੀ ਦਾ ਚਸ਼ਮਾ ਨਿਕਲਿਆ ਸੀਗਾ। ਤੇ ਇਹ ਹੁਣ ਲੋਕਾਂ ਦਾ ਕਹਿਣਾ ਹੈ ਕਿ ਇਹ ਪਾਣੀ ਲਗਾਤਾਰ ਨੌਨ ਸਟਾਪ ਆਉਂਦਾ ਹੈ, ਜਿੱਦਾਂ ਕਿ ਭਾਈ ਹੁਣੀ ਦੱਸਦੇ ਸੀਗੇ ਕਿ ਇਹ ਪਾਣੀ ਸਰਦੀਆਂ 'ਚ ਗਰਮ ਤੇ ਗਰਮੀਆਂ 'ਚ ਠੰਡਾ ਹੁੰਦਾ ਆ। ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਮੈਂ ਇੱਕ ਦੁਬਾਰਾ ਦਿਖਾ ਦਿੰਦਾ ਕਿ ਇਹ ਵਾਕਈ ਇਸ ਨੂੰ ਲੋਕਾਂ ਦਾ ਕਹਿਣਾ ਹੀ ਨਹੀਂਗਾ, ਇਹ ਵਾਕਈ 'ਚ ਹੀ ਸੱਚ ਹੈ। ਇਹ ਜਿਹੜਾ ਪਾਣੀ ਆ ਇੱਕਦਮ ਠੰਡਾ ਪਾਣੀ ਆ, ਬਹੁਤ ਜ਼ਿਆਦਾ ਠੰਡਾ ਪਾਣੀ ਆ। ਮਜ਼ਾ ਆ ਜਾਊਗਾ ਇਸ ਪਾਣੀ ਵਿੱਚ ਜੇ ਅਸੀਂ ਨਹਾਈਏ ਤਾਂ। ਬਟ ਅਸੀਂ ਸਾਨੂੰ ਨਹੀਂ ਪਤਾ ਕਿ ਇੱਥੇ ਨਹਾਉਣਾ ਅਲਾਉ ਹੈਗਾ ਜਾਂ ਨਹੀਂ ਹੈਗਾ। ਚਲੋ ਅਸੀਂ ਨਹਾਉਣ ਦੀ ਗੱਲ ਨਹੀਂ ਕਰਦੇ, ਇਹ ਤਾਂ ਚਲੋ ਨੋਰਮਲ ਗੱਲ ਕਰਦੇ, ਬਟ ਮੈਂ ਉੱਦਾਂ ਗੱਲ ਕਰਦਾ ਕਿ ਪਾਣੀ ਵਾਕਈ ਬਹੁਤ ਜ਼ਿਆਦਾ ਠੰਡਾ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਪਣਾ ਹੱਥ ਕਰੋ ਇੱਕ ਵਾਰ, ਦੱਸੋ ਪਾਣੀ ਕਿੱਦਾਂ ਦਾ ਆ? ਸੱਚੀ ਠੰਡਾ ਨਾ ਪਾਣੀ? ਬਹੁਤ ਜ਼ਿਆਦਾ ਠੰਡਾ ਪਾਣੀ ਹੈ ਜੀ। ਤੇ ਇਹ ਪਾਣੀ ਦਾ ਚਸ਼ਮਾ ਉਧਰੋਂ ਵਗ ਰਿਹਾ ਜੀ, ਪਿੱਛੋਂ ਪਹਾੜੀ ਤੋਂ ਇੱਕ ਤਰ੍ਹਾਂ ਦੀ ਗੁਫਾ ਬਣੀ ਹੋਈ ਆ। ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਦਿਖਾਇਆ, ਮੈਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਬਟ ਅੰਦਰ ਮੈਂ ਜਾ ਨਹੀਂ ਸਕਿਆ, ਰਿਸਕ ਆ ਥੋੜਾ ਜਿਹਾ। ਤੇ ਹੁਣ ਇੱਕ ਵਾਰ ਮੈਂ ਤੁਹਾਨੂੰ ਦੁਬਾਰਾ ਤੋਂ ਮੰਦਿਰ ਦਾ ਐਨਵਾਇਰਮੈਂਟ ਆਸਾ ਪਾਸਾ ਦਿਖਾ ਦਿੰਦਾ ਆ, ਤੇ ਤੁਸੀਂ ਦੇਖੋ। ਤੁਸੀਂ ਵੀ ਜੇ ਇੱਥੇ ਆਉਣਾ ਚਾਹੋ ਤਾਂ ਇੱਕ ਵਾਰ ਆ ਸਕਦੇ ਆ। ਉਧਰੋਂ ਰਸਤਾ ਹੁੰਦਾ ਜੀ ਮੰਦਿਰ ਦਾ, ਉੱਤੇ ਤੁਸੀਂ ਆਪਣੀ ਬਾਈਕ ਵਗੈਰਾ ਲਗਾ ਸਕਦੇ ਆ। ਪੌੜੀਆਂ ਉਤਰ ਕੇ ਤੁਸੀਂ ਨੀਚੇ ਆਉਣਾ ਆ। ਨੀਚੇ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੁਫਾ ਮਿਲੂਗੀ, ਜਿਹੜਾ ਕਿ ਚਸ਼ਮਾ ਪਾਣੀ ਦਾ ਚੱਲਦਾ ਪਿਆ ਆ। ਇਹ ਤੁਸੀਂ ਦੇਖੋਗੇ, ਇਸ ਤੋਂ ਉੱਪਰ ਦੋ ਸਟੈਪ ਚਾਰ ਸਟੈਪ ਚੜ੍ਹ ਕੇ ਤੁਹਾਨੂੰ ਉੱਪਰ ਮੰਦਿਰ ਦਰਸ਼ਨ ਹੋ ਜਾਊਗੇ। ਤੇ ਬਿਲਕੁਲ ਹੀ ਮੰਦਿਰ ਦੀ ਬੈਕ ਸਾਈਡ ਤੇ ਕੁਝ ਜਗ੍ਹਾ ਆ, ਮੇਰੇ ਖਿਆਲ ਨਾਲ ਬਾਬਾ ਬਾਲਕ ਨਾਥ ਜੀ ਜਾਂ ਗੋਰਖਨਾਥ ਜੀ ਦੀ ਕੋਈ ਜਗ੍ਹਾ ਆ। ਆਪਾਂ ਇੱਕ ਵਾਰ ਉੱਥੇ ਜਾਂਦੇ ਆ, ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਦੇ ਆ। ਹੁਣ ਮੈਂ ਤੁਹਾਨੂੰ ਇੱਕ ਵਾਰ ਮੰਦਿਰ ਦੀ ਬੈਕ ਸਾਈਡ ਤੇ ਜੋ ਜਗ੍ਹਾ ਬਣੀ ਹੋਈ ਆ ਉਹਦੇ ਦਰਸ਼ਨ ਕਰਵਾ ਦਿੰਦਾ। ਇਹ ਹੈਗੀ ਜੀ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ। ਮੈਂ ਅੰਦਰ ਨਹੀਂ ਜਾਊਂਗਾ, ਮੈਂ ਤੁਹਾਨੂੰ ਇੱਕ ਵਾਰ ਬਾਹਰੋਂ ਦਿਖਾਣਾ। ਇਹ ਹੈ ਜੀ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ। ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਬਣਾਈ ਹੈ ਜੀ ਇੱਥੇ। ਤੇ ਇਹਦੇ ਸਾਹਮਣੇ ਤੁਸੀਂ ਦੇਖ ਸਕਦੇ ਆ ਬਿਲਕੁਲ ਮੰਦਿਰ। ਤੁਸੀਂ ਦੇਖ ਸਕਦੇ ਆ, ਸਾਨੂੰ ਜਿੱਦਾਂ ਕਿ ਭਾਈ ਉਹਨਾਂ ਨੇ ਦੱਸਿਆ ਸੀਗਾ, ਇੱਥੇ ਨਾ ਉਹਨਾਂ ਨੇ ਜਿਹੜਾ ਪਾਣੀ ਇਕੱਠਾ ਹੁੰਦਾ, ਇੱਥੇ ਨਾ ਬੋਲੀਆਂ ਬਣਾਈਆਂ ਹੋਈਆਂ ਆ। ਇਹ ਬੋਲੀਆਂ ਤਾਂ ਬਣਾਈਆਂ ਹੋਈਆਂ ਕਿ ਲੋਕੀ ਇੱਥੇ ਆ ਕੇ ਇਸ਼ਨਾਨ ਕਰ ਸਕਣ, ਨਹਾਉਂਦੇ ਆ ਲੋਕੀ ਇੱਥੇ ਆ ਕੇ। ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਣਾ ਇੱਕ ਵਾਰ, ਮੈਂ ਆਪ ਨੀਚੇ ਜਾ ਕੇ ਦਿਖਾਉਣਾ ਤੁਹਾਨੂੰ ਇੱਕ ਵਾਰ। ਇਹ ਜੀ ਰਸਤਾ ਬਣਾਇਆ ਹੋਇਆ ਇੱਕ ਤਰ੍ਹਾਂ ਦਾ ਉਹਨਾਂ ਨੇ। ਇਹ ਹੈ ਜੀ ਉਹੀ ਬੋਲੀਆਂ ਜਿਹੜਾ ਪਿੱਛੋਂ ਪਾਣੀ ਤੁਹਾਨੂੰ ਦਿਖਾਇਆ ਸੀ ਨਾ, ਬਾਣ ਗੰਗਾ ਦਾ ਪਾਣੀ ਆ ਰਿਹਾ ਹੈ, ਇਹ ਉਹੀ ਪਾਣੀ ਇੱਥੇ ਇਕੱਠਾ ਹੋ ਰਿਹਾ ਹੈ। ਇਹ ਨਾ ਇੱਕ ਤਰ੍ਹਾਂ ਦੀ ਬੋਲੀ ਬਣਾਈ ਹੋਈ ਆ, ਕਹਿ ਸਕਦੇ ਆ ਕਿ ਹੋ ਸਕਦਾ ਇੱਥੇ ਲੋਕੀ ਆ ਕੇ ਇਸ਼ਨਾਨ ਕਰਦੇ ਹੋਣ। ਪ੍ਰਾਚੀਨ ਗੁਫਾ, ਪ੍ਰਸਿੱਧ ਮਾਤਾ ਵੈਸ਼ਨੋ ਦੇਵੀ ਮੰਦਿਰ। ਤੇ ਅਸੀਂ ਇਹ ਗੁਫਾ ਦੱਸੀ ਇਹਨਾਂ ਨੇ, ਹੁਣ ਅਸੀਂ ਅੰਦਰ ਗੁਫਾ ਜਾ ਕੇ ਦੇਖਦੇ ਹਾਂ ਕਿ ਗੁਫਾ ਦਾ ਅੰਦਰੋਂ ਕੀ ਮਾਹੌਲ ਹੈ, ਕੀ ਦਰਸ਼ਨ ਹੁੰਦੇ ਸਾਨੂੰ ਮਾਤਾ ਰਾਣੀ ਦੇ। ਜੈ ਮਾਤਾ ਦੀ। ਇਹ ਹੈ ਜੀ ਮੰਦਿਰ, ਮੰਦਿਰ 'ਚ ਗੁਫਾ ਬਣੀ ਹੋਈ ਆ। ਜੈ ਮਾਤਾ ਦੀ। ਤੁਸੀਂ ਦੇਖ ਸਕਦੇ ਆ ਜੀ ਮਾਤਾ ਰਾਣੀ ਦੀ ਗੁਫਾ ਬਣੀ ਆ ਤੇ ਗੁਫਾ ਵਿੱਚ ਮਾਤਾ ਰਾਣੀ ਦੇ ਸਰੂਪ, ਮੂਰਤੀ ਤੇ ਇੱਕ ਪਿੰਡੀ ਸਰੂਪ। ਤੁਸੀਂ ਦਰਸ਼ਨ ਕਰ ਸਕਦੇ ਆ ਮਾਤਾ ਰਾਣੀ ਦੇ ਮੂਰਤੀ ਦੇ ਤੇ ਪਿੰਡੀ ਸਰੂਪਾਂ ਦੇ।
ਇਹ ਹੈ ਸੀਗਾ ਜੀ ਮੰਦਿਰ, ਜਿਸ ਮੰਦਿਰ ਅਸੀਂ ਗੱਲ ਕਰਦੇ ਸੀਗੇ। ਤੇ ਗੁਫਾ ਦੇ ਸਾਹਮਣੇ ਮੰਦਿਰ, ਜਿੱਥੇ ਪਾਣੀ ਦਾ ਚਸ਼ਮਾ ਵਗਦਾ ਪਿਆ ਆ। ਤੁਸੀਂ ਦੇਖ ਸਕਦੇ ਹੋ ਸਾਈਡਾਂ ਤੇ ਉੱਚੇ ਉੱਚੇ ਪਹਾੜ ਹੈ, ਪਹਾੜਾਂ ਦੇ ਵਿੱਚ ਇਹ ਮੰਦਿਰ ਆ, ਖੱਡ ਦੇ ਵਿੱਚ। ਹਾਂਜੀ, ਤੇ ਅਸੀਂ ਤੁਹਾਨੂੰ ਇਹ ਮੰਦਿਰ ਦੇ ਦਰਸ਼ਨ ਕਰਵਾਇਆ ਜੀ, ਅੰਦਰ ਮਾਤਾ ਰਾਣੀ ਦੀ ਮੂਰਤੀ ਤੇ ਉਹਨਾਂ ਦੀ ਗੁਫਾ ਦੇ ਦਰਸ਼ਨ ਕਰਵਾਇਆ ਜੀ, ਪਿੰਡੀ ਸਰੂਪਾਂ ਦੇ ਦਰਸ਼ਨ ਕਰਾਏ ਆ ਜੀ। ਤੇ ਤਕਰੀਬਨ ਤਕਰੀਬਨ ਸਾਨੂੰ ਜਿੱਥੇ ਤੱਕ ਇਸ ਮੰਦਿਰ ਦਾ ਇਤਿਹਾਸ ਪਤਾ ਲੱਗਾ ਆ, ਜਿੱਦਾਂ ਕਿ ਸਾਨੂੰ ਭਾਜੀ ਉਹਨਾਂ ਨੇ ਦੱਸਿਆ, ਸਾਨੂੰ ਇੱਥੇ ਲੋਕਾਂ ਨੇ ਦੱਸਿਆ, ਕਹਿੰਦੇ ਅੱਜ ਤੋਂ ਪੰਜ ਸਾਲ ਸਾਲ ਪਹਿਲਾਂ, ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਜਦੋਂ ਪਾਂਡਵਾਂ ਦੇ ਬਨਵਾਸ ਦਾ ਲਾਸਟ ਸਾਲ ਸੀਗਾ, ਆਖਰੀ ਟਾਈਮ ਸੀਗਾ, ਤੇ ਉਹਨਾਂ ਨੇ ਸਾਡੇ Punjab ਦੇ Hoshiarpur ਜ਼ਿਲ੍ਹੇ ਦੇ ਕੰਢੀ ਏਰੀਆ ਵਿੱਚ ਬਤੀਤ ਕੀਤਾ। ਕੰਢੀ ਏਰੀਆ ਮਤਲਬ ਹਾਜੀਪੁਰ, Talwara, ਕਮਾਹੀ ਦੇਵੀ, ਇਹ Hoshiarpur ਦੇ, ਇਹ Punjab ਦੇ ਕੰਢੀ ਏਰੀਆ ਪੈ ਜਾਂਦੇ ਆ। ਤੇ ਇੱਥੇ ਉਹਨਾਂ ਨੇ ਬਤੀਤ ਕੀਤਾ ਸੀਗਾ। ਤੇ ਕਹਿੰਦੇ ਆ ਕਿ ਜਦੋਂ ਉਹਨਾਂ ਨੂੰ ਪਿਆਸ ਲੱਗੀ ਸੀ, ਉਹਨਾਂ ਨੂੰ ਪਾਣੀ ਦੀ ਲੋੜ ਸੀਗੀ, ਤਾਂ ਉਹਨਾਂ ਨੇ ਪਾਂਡਵਾਂ ਨੇ ਤੀਰ ਮਾਰਿਆ ਸੀਗਾ, ਜਿਹਦੇ ਨਾਲ ਪਾਣੀ ਨਿਕਲਿਆ ਸੀਗਾ ਪਹਾੜ ਵਿੱਚੋਂ। ਤੁਸੀਂ ਪਾਣੀ ਵੀ ਦੇਖਿਆ ਆ। ਤੇ ਇਹ ਸੀਗਾ ਜੀ ਤਕਰੀਬਨ ਮੰਦਿਰ ਦੀ ਹਿਸਟਰੀ। ਸੋ ਸਾਨੂੰ ਇਹਦੇ ਬਾਰੇ ਕੁਝ ਜ਼ਿਆਦਾ ਨੌਲੇਜ ਤਾਂ ਨਹੀਂ ਸੀਗੀ। ਜੇ ਸਾਡੇ ਕੋਲੋਂ ਕੁਝ ਗਲਤੀ ਹੋਈ ਹੋਵੇ ਤਾਂ ਸਾਨੂੰ ਮਾਫ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅਸੀਂ ਕਿੱਥੇ ਗਲਤ ਹਾਂ, ਕਿੱਥੇ ਸਹੀ ਹਾਂ, ਕਿਉਂਕਿ ਸਾਨੂੰ ਇਸ ਮੰਦਿਰ ਦੀ ਪੂਰੀ ਜਾਣਕਾਰੀ ਤਾਂ ਨਹੀਂ ਸੀਗੀ। ਅਸੀਂ ਕੋਸ਼ਿਸ਼ ਕੀਤੀ ਹੈ ਜਿੰਨਾ ਹੋ ਸਕੇ ਇੱਥੇ ਜਾਣਕਾਰੀ ਲੱਭਣ ਦੀ ਕੋਸ਼ਿਸ਼ ਕੀਤੀ ਆ। ਤੇ ਉਮੀਦ ਹੈ ਕਿ ਤੁਹਾਨੂੰ ਵੀ ਵੀਡੀਓ ਪਸੰਦ ਆਈ ਹੋਊਗੀ। ਰਿਕੁਐਸਟ ਕਰਦਾ ਕਿ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੇ ਨਾਲ ਬਣੇ ਰਹੋ। ਅਸੀਂ ਇੱਦਾਂ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।